ਬਾਅਦ ਚ ਜਦ ਦੇਖਿਆ ਵੀ ਉਹ ਪਸ਼ੂ ਦੁੱਧ ਦੇਣ ਤੋਂ ਹਟ ਗਿਆ, ਫਿਰ ਅਵਾਰਾ ਪਸ਼ੂ ਅਸੀਂ ਏਦਾਂ ਖੋਲ ਦਿੰਦੇ ਜਿੱਦਾਂ ਵੀ ਕੋਈ ਗੱਲ ਨਹੀਂ, ਸਾਡੇ ਪਾਪੇ ਦੀ ਉਹ ਜ਼ਮੀਨ ਹੈ, ਵੀ ਕੋਈ ਗੱਲ ਨਹੀਂ, ਜਾ ਕੇ ਜਿੱਧਰ ਮਰਜ਼ੀ ਚੁਗ ਲਵੇ। ਤੇ ਵੀ ਜੇ ਕਿਸੇ ਕੋਈ ਬੰਦਾ ਅਸੀਂ ਦੇਖ ਲਿਆ ਆਪਣੇ ਏਰੀਏ ਦੇ ਵਿੱਚ, ਫਿਰ ਅਸੀਂ ਕੁੱਟੂਗੇ ਘੱਟ, ਘੜੀਸੂਗੇ ਜ਼ਿਆਦਾ।
ਭਾਈ ਯਾਰ ਗੁੱਡੀ ਡੰਡਾ ਹੀ ਬਹੁਤ ਖੜਾ ਯਾਰ ਕਣਕ ਦੇ ਵਿੱਚ।
ਹਾਂਜੀ, ਆਹ ਜਿਹੜਾ ਅਸੀਂ ਬਣਾ ਰਹੇ, ਤੁਸੀਂ ਸਾਰੇ ਦੇਖ ਕੇ ਸੋਚਦੇ ਹੋਣੇ ਵੀ ਸ਼ਾਇਦ ਕੋਈ ਗੇਮਾਂ ਕਰ ਰਹੇ ਆ ਨਾ, ਵੀ ਖੇਲਾਂ ਕਰ ਰਹੇ ਬੱਚਿਆਂ ਵਾਲੀਆਂ, ਹੈ ਨਾ ਬਾਬਾ ਜੀ? ਇਹ ਕੋਈ ਸਾਨੂੰ ਸ਼ੌਂਕ ਨਹੀਂ ਹੈਗਾ ਵੀ ਆਹ ਚੀਜ਼ਾਂ ਬਣਾ ਕੇ ਜਿਹੜੀਆਂ ਖੇਲਣ ਦਾ। ਤੁਸੀਂ ਦੇਖ ਰਹੇ ਹੋ ਪਿੱਛੇ ਫਸਲਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ। ਵੀਡੀਓ ਵੀ ਅੱਜ ਅਸੀਂ ਦੁਖੀ ਹੋ ਕੇ ਪਾ ਰਹੇ ਲਗਾਤਾਰ, ਲਗਭਗ ਸਾਨੂੰ ਨਾ ਬਾਬਾ ਜੀ ਪੰਦਰਾਂ ਵੀਹ ਦਿਨ ਤਾਂ ਹੋ ਗਏ ਲਗਾਤਾਰ ਲਗਾਤਾਰ ਪੰਦਰਾਂ ਵੀਹ ਦਿਨ ਹੋ ਗਏ।
ਲਗਾਤਾਰ ਆਂਦੇ।
ਅਵਾਰਾ ਪਸ਼ੂ ਹੈ ਨਾ ਜਿਹੜੇ, ਤਬਾਹੀ ਸਾਡੇ ਖੇਤਾਂ 'ਚ ਮਚਾਈ ਪਈ। ਸਾਡੇ ਪਿੰਡ ਤੋਂ ਅੱਧਾ ਕਿਲੋਮੀਟਰ ਦੀ ਦੂਰੀ ਤੇ ਗਊਸ਼ਾਲਾ ਹੈ, ਪਰ ਸਾਨੂੰ ਕੋਈ ਫਾਇਦਾ ਨਹੀਂ। ਜੇ ਅਸੀਂ ਉੱਥੇ ਅਵਾਰਾ ਪਸ਼ੂ ਫੜ ਕੇ ਲੈ ਕੇ ਵੀ ਜਾਂਦੇ ਤਾਂ ਗਊਸ਼ਾਲਾ ਦੇ ਵਿੱਚ ਕੋਈ ਲੈਂਦਾ ਨਹੀਂ।
ਉਹ ਲੈਂਦੇ ਨਹੀਂ ਹੈਗੇ।
ਫਿਰ ਬਾਬਾ ਜੀ ਦੱਸੋ ਤੁਸੀਂ ਗੱਲ ਮਾੜੀ ਜੀ।
ਅਠਾਰਾਂ ਕਿੱਲੇ ਦਿੱਤੇ ਵੀ ਜੀ ਪਿੰਡ ਦੇ ਨਾ, ਤਿੰਨਾਂ ਪਿੰਡਾਂ ਦੀ ਜ਼ਮੀਨ ਦੀ, ਇਹ ਲੈਂਦੇ ਨਹੀਂ, ਗਊ ਕੋਈ ਨਹੀਂ ਅੰਦਰ ਲੈਂਦੇ। ਸਾਡੀਆਂ ਫਸਲਾਂ ਦਾ ਹਾਲ ਬੇੜਾ ਗਰਕ ਕਰਤਾ ਇਹ ਨਹੀਂ ਸਾਡਾ ਇੱਥੇ ਹੈਂ। ਬਾਕੀ ਕੋਈ ਨਹੀਂ ਪੁੱਛਦਾ ਉੱਥੇ। ਜੇ ਲੈ ਕੇ ਜਾਓ ਤਾਂ ਜਿਹਨੇ ਛੇ ਹਜ਼ਾਰ ਰੁਪਇਆ ਦੇ ਦਿੱਤਾ, ਉਹ ਉਹਦੀ ਗਊ ਅੰਦਰ ਲੈ ਲੈਂਦੇ, ਉਹ ਵੀ ਦੂਆ ਦਿਨ ਸਾਲੇ ਕੱਢ ਦਿੰਦੇ ਹੈਂ। ਫਸਲਾਂ ਸਾਡੀਆਂ ਡੱਕਾ ਨਹੀਂ ਹੁੰਦੀਆਂ, ਮੱਕੀ ਤਾਂ ਨਹੀਂ ਹੋਈ, ਹੁਣ ਕਣਕ ਆ ਗਈ, ਕਣਕ ਦਾ ਤਾਂ ਬੇੜਾ ਗਰਕ ਹੈ ਜੀ ਹੈਂ।
ਹੁਣ ਆਹ ਮੁੰਡਾ ਮੇਰੇ ਨਾਲ ਉੱਪਰ ਇਹਨੇ ਬੂਟੇ ਲਾਏ ਵੇ ਪਪੂਲਰ ਦੇ। ਸੁੱਖੇ ਦੱਸੀ ਤੇਰੇ ਬੂਟੇ ਜਿਹੜੇ ਭੰਨੇ
ਬੂਟੇ ਜਾੜਾ ਬਹੁਤ ਜ਼ਿਆਦਾ ਜੀ। ਹੁਣ ਉੱਥੋਂ ਡੰਡੀ ਪਾਈ ਪਈ ਹੈ ਜੀ ਪੂਰੀ, ਪਹਾੜਾਂ ਦੇ ਉੱਤੋਂ ਉਤਰੀ ਜਾਂਦੇ ਜੀ ਇੱਧਰ।
ਆਹ ਉਤਰਲੇ ਥੱਲੇ ਸਿੱਧੇ ਆਈ ਜਾਂਦੇ।
ਹੁਣ ਪਹਾੜਾਂ ਦੇ ਵਿੱਚ ਹੀ ਲੁਕਣਾ ਉਹਨਾਂ ਨੇ, ਹੋਰ ਕੀ ਕਰਨਾ ਜੀ। ਹੁਣ ਉੱਥੋਂ ਡੰਡੀਆਂ ਪਾਈਆਂ, ਪਿਆਜ਼ ਲਾਇਆ, ਸਾਰਾ ਕਿਆਰਾ ਮਿੱਧਤਾ ਜੀ ਪੂਰਾ।
ਹੈ, ਬਹੁਤ ਜ਼ਿਆਦਾ ਬਰਬਾਦੀ ਹੋ ਰਹੀ।
ਬੂਟੇ ਭੰਨਤੇ ਜੀ ਹੁਣ ਲਾਏ ਹੋਏ ਸੀਗੇ।
ਪਪੂਲਰ ਦੇ ਬੂਟੇ ਵੀ ਭੰਨ ਦਿੱਤੇ। ਹੁਣ ਦੱਸੋ ਵੀ ਸਾਡਾ ਇਹਦੇ 'ਚ ਕਿਆ ਹੱਲ ਬਣੂਗਾ? ਆਮ ਕਿਸਾਨ ਹੈ ਵੀ ਅਸੀਂ, ਕੋਈ ਇਹ ਵੀ ਨਹੀਂ ਹੈ ਵੀ ਸੌ ਦੋ ਸੌ ਕਿੱਲੇ ਦੇ ਮਾਲਕ ਹੈ, ਵੀ ਕੋਈ ਪਰਵਾਹ ਨਹੀਂ ਹੈ।
ਗਊ ਗਊਸ਼ਾਲਾ ਵੀ ਉਹ ਸਾਹਮਣੇ ਹੀ ਆ, ਕਿੰਨੀ ਕੁ ਦੂਰ ਆ ਜੀ?
ਨਾਲੇ ਗਊਸ਼ਾਲਾ ਨੂੰ ਜ਼ਮੀਨ ਵੀ ਦਿੱਤੀ ਵੀ, ਜ਼ਮੀਨ ਗਊਸ਼ਾਲਾ ਬਣਾ ਵੀ ਦਿੱਤੀ ਵੀ, ਸਭ ਕਰਿਆ ਵਾ, ਫੇਰ ਨਹੀਂ ਉਹਨਾਂ ਨੂੰ ਕਰਦੇ ਅੰਦਰ, ਕੈਚ ਨਹੀਂ ਕਰਦੇ ਉਹਨਾਂ ਨੂੰ ਹੈਂ।
ਅੱਧਾ ਕਿਲੋਮੀਟਰ ਦੀ ਦੂਰੀ ਤੇ ਕੋਈ ਜ਼ਿਆਦਾ ਨਹੀਂ, ਅੱਧਾ ਕਿਲੋਮੀਟਰ ਦੀ ਦੂਰੀ ਤੇ ਸਾਡਾ।
ਦੇਖ ਲਓ ਜਾ ਕੇ, ਉਹਨੇ ਪਪੂਲਰ ਲਾਇਆ ਵਾ, ਫਸਲ ਬੀਜੀ ਵੀ।
ਉਹਦੇ ਵਿੱਚ ਵੀ ਆਇਆ ਨਾ, ਦਿਖਾ ਦਿਓ ਕਿੰਨੀ ਕੁ ਦੂਰੀ ਆ ਇੱਥੋਂ, ਸਾਹਮਣੇ ਦੇਖਦੀ ਆ
ਹਾਂ,
ਉਹ ਸਾਂਝ ਆ ਮੰਦਿਰ ਦੇ ਨਾਲ
ਗਊਸ਼ਾਲਾ।
ਇੱਧਰ ਵੀ ਆਓ, ਪਰਲਾ ਪਾਸਾ ਉਹ ਦਿਖਾਈ, ਉਧਰ ਗੁਰਦੁਆਰਾ ਝੰਡਾ ਜੀ ਸਾਹਿਬ।
ਹੀ ਹੈ ਆ, ਗੁਰਦੁਆਰੇ ਦੇ ਪਿਛਲੇ ਪਾਸੇ ਹੈ।
ਆਪਾਂ ਤਾਂ ਚਲੋ ਵੈਸੇ ਕਦੇ ਗਏ ਨਹੀਂ, ਐਵੇਂ ਝੂਠ ਕਹਿਣਾ ਵੀ ਹਾਂ ਕੋਈ ਪਸ਼ੂ ਲੈ ਕੇ ਗਏ, ਪਰ ਜਿਹੜੇ ਕਈ ਸਾਡੇ ਵੀਰ ਗਏ ਆ, ਬਾਬਾ ਜੀ ਆ ਜਾਓ ਇੱਧਰ, ਉਹਨਾਂ ਦੇ ਦੱਸਣ ਮੁਤਾਬਕ ਇਹੀ ਆ ਵੀ ਜੇ ਆਪਾਂ ਲੈ ਕੇ ਵੀ ਜਾਂਦੇ ਨਾ, ਕੋਈ ਅਵਾਰਾ ਪਸ਼ੂ ਫੜ ਕੇ ਲੈ ਕੇ ਵੀ ਜਾਂਦੇ ਆ ਤਾਂ ਉਹ ਮਨਾ ਕਰ ਦਿੰਦੇ। ਹੁਣ ਪਤਾ ਨਹੀਂ ਉਹਨਾਂ ਦੀ ਕਿਆ ਮਜਬੂਰੀ ਆ ਵੀ ਕਈ ਵਾਰ ਉਹ ਕਹਿੰਦੇ ਵੀ ਪਸ਼ੂ ਜ਼ਿਆਦਾ ਹੋ ਗਏ ਵੇ ਸਾਡੇ ਕੋਲ, ਜਾਂ ਵੀ ਜਿਹੜਾ ਪਸ਼ੂਆਂ ਨੂੰ ਚਾਰਾ ਹੈ ਉਹ ਪੂਰਾ ਨਹੀਂ ਪੈਂਦਾ।
ਘਾਹ ਪਾਣ ਨੂੰ ਬੰਦਾ ਨਹੀਂ ਏਦਾਂ ਕਿਹਾ, ਮੈਨੂੰ ਕਿਹਾ ਜੀ ਨਹੀਂ।
ਅੱਛਾ,
ਸਾਡਾ ਫਸਲਾਂ ਦਾ ਡੱਕਾ ਨਹੀਂ ਛੱਡਿਆ, ਮੱਕੀ ਪਹਿਲਾਂ ਨਹੀਂ ਰਹੀ ਆਪ ਸਾਡਾ ਰਾਈ ਤਾਂ ਹੁਣ ਕਣਕ ਦਾ ਤਾਂ ਦੇਖ ਲਓ, ਤੁਹਾਡਾ ਸਾਹਮਣੇ ਆ, ਦੇਖ ਲਓ ਕਿੱਦਾਂ ਫਿਰਦੇ ਡੰਗਰ ਇੱਥੇ ਇਹ ਕਿਆ ਕਰੂੰਗੇ ਗਰੀਬ ਵਿੱਚ ਕਿਸਾਨ ਵਿਚਾਰੇ?
ਸੋ ਜਾਣੀ ਇਹ ਹੈ ਜੀ ਗੱਲ ਬਈ ਉੱਥੇ ਉਹ ਕਹਿੰਦੇ ਸਾਡੇ ਕੋਲ ਬੰਦੇ ਨਹੀਂ ਹੈ, ਪਰ ਬੜੀ ਪਰੇਸ਼ਾਨੀ ਹੋਈ ਵੀ ਸਾਲੀ ਪੁੱਤਾਂ ਵਾਂਗੂ ਪਾਲੀ ਵੀ ਫਸਲ ਜਿਹੜੀ ਇਹ ਜਾਂ ਬਾਅਦ ਚ ਬਰਬਾਦ ਹੁੰਦੀ ਤਾਂ ਬੜਾ ਦੁੱਖ ਲੱਗਦਾ।
ਹੈਂ, ਬੰਦੇ ਤਾਂ ਹੈਗੇ ਆ, ਬੂਟਾ ਲਾਇਆ ਵਾ ਕੰਮ ਕਰਨ ਨੂੰ, ਬੂਟੇ ਪਾਲਣੇ ਤਾਂ ਬੰਦੇ ਹੈਗੇ ਆ, ਉਹਨਾਂ ਕੋਲ ਘਾਹ ਪਾਉਣ ਨੂੰ ਬੰਦੇ ਨਹੀਂ ਹੈਗੇ। ਉੱਥੇ ਮਾਜਰੇ ਗਊਸ਼ਾਲਾ ਜਾ ਕੇ ਦੇਖ ਲਓ, ਭੋਰਾ ਨਹੀਂ ਨੁਕਸਾਨ ਹੋਣਾ, ਸਾਰੇ ਬੰਦਰ ਪਸ਼ੂ ਕਰੇ ਵੋ ਨਹੀਂ।
ਹਾਂਜੀ,
ਮਾਜਰਾ ਝਾਂਡੀਆਂ ਮਾਜਰਾ ਖੁੱਲੀ ਵੀ ਜਿਹੜੀ
ਬਹੁਤ ਜ਼ਿਆਦਾ ਨੁਕਸਾਨ ਆ। ਫਿਰ ਅਸੀਂ ਆਹ ਡਰਨੇ ਜੇ ਬਣਾ ਕੇ ਇਹ ਕੱਢਦੇ ਵੀ ਚੱਲ ਰਾਤ ਨੂੰ ਬਾਬਾ ਜੀ ਹਨੇਰੇ ਦੇ ਵਿੱਚ ਜਿੱਦਾਂ ਮਤਲਬ ਇਹ ਦਿਖਦਾ ਨਾ, ਹਾਂ
ਹੂੰ ਮਾੜਾ ਮੋਟਾ ਡਰ ਜੂਗੇ, ਪਰ ਡਰਦੇ ਵੀ ਕਿੱਥੋਂ, ਕੰਨ ਉਹ ਸਿਰ ਤੇ ਫਸਾ ਕੇ ਲੈ ਜਾਂਦੇ ਉਹ।
ਹਾਂ,
ਡਰਦੇ ਡਰਦੇ ਵੀ ਕਿਆ, ਉਹ ਡਰਦੇ ਥੋੜਾ ਹੈ, ਉਹ ਮਾਰਦੇ ਚੱਕ ਚੱਕ ਉਹ
ਕਰੰਟਾਂ ਵਾਲੀਆਂ ਤਾਰਾਂ ਵੀ ਲਾ ਕੇ ਦੇਖ ਲਈਆਂ, ਹੈ ਨਾ ਜੀ। ਝਟਕਾ ਮਸ਼ੀਨਾਂ ਲਾਈਆਂ ਵਾ ਲੋਕਾਂ ਨੇ, ਠੀਕ ਆ ਵੈਸੇ ਕੰਮ ਕਰਦੀ ਆ ਵਧੀਆ ਝਟਕਾ ਮਸ਼ੀਨ, ਪਰ ਹਰ ਬੰਦਾ ਲਾ ਵੀ ਨਹੀਂ ਸਕਦਾ।
ਹੂੰ ਤੋੜ ਦਿੰਦੇ। ਲਾ ਵੀ ਨਾ ਸਕਦਾ ਇੰਨਾ ਪੈਸਾ ਕਿੱਥੇ ਤੇ, ਇੰਨੀ ਮਜਬੂਰੀ ਵੀ ਹੁੰਦੀ ਹੈ, ਇਹ ਹੈ ਸਿੱਧੀ ਗੱਲ ਹੈ।
ਬਿਲਕੁਲ ਜੀ ਬਿਲਕੁਲ। ਉਹ ਆਹ ਹਾਲਾਤ ਹੋਏ ਵੇ ਆ, ਡਰਨੇ ਬਣਾ ਕੇ ਲੱਗੇ ਵੇ ਲਾਣ ਬਈ ਚਲੋ ਜੇ ਕੁਛ ਨਾ ਕੁਛ, ਕਿਉਂਕਿ ਰਾਤ ਨੂੰ ਹਨੇਰੇ ਦੇ ਵਿੱਚ ਜਿੱਦਾਂ ਪਸ਼ੂ ਆਂਦਾ ਤਾਂ ਬਈ ਇਹ ਜਿਹੜੀਆਂ ਬੋਰੀਆਂ ਦੀਆਂ ਕਈ ਵਾਰ ਇਹ ਲੱਗਦਾ, ਮਤਲਬ ਸਾਡੇ ਮਨ ਦਾ ਭੁਲੇਖਾ ਹੈ ਵੀ ਹੋ ਸਕਦਾ ਇਹਨੂੰ ਸਮਝ ਲਵੇ ਵੀ ਵੀ ਬੰਦਾ ਬੰਦਾ ਖੜਾ ਹੈ ਕੋਈ।
ਡਰ ਜੂਗੇ
ਆਹ ਦਿਖਾ ਬਈ, ਆਹ ਦੇਖੋ ਇੱਧਰ ਕਿੱਦਾਂ ਦੇਖੋ ਉਜਾੜਾ ਹੋਇਆ ਵਾ।
ਆ ਦੇ
ਆਹ ਪਸ਼ੂ ਜਾਂਦੇ, ਆਹ ਪਸ਼ੂ ਜਾਂਦੇ ਸਾਰੇ ਇੱਧਰ ਲਿਆ ਅੱਗੇ ਸੁੱਖਿਆ ਜਾ। ਆਹ ਦੇਖੋ, ਆਹ ਦੇਖੋ ਕਿਆ ਹਾਲ ਹੋਇਆ ਵਾ। ਏਦਾਂ ਸਾਰਾ ਹੀ ਉਜਾੜਾ ਕਰਤਾ। ਦੇਖੋ ਕਿੱਦਾਂ ਦੀ ਫਸਲ ਹੈ, ਪਾਲ ਕੇ ਇੱਥੇ ਤੱਕ ਪਜਾਈ ਹੈ ਤੇ ਬਸ। ਪਰ ਜੇ ਅਵਾਰਾ ਪਸ਼ੂ ਏਦਾਂ ਹੀ ਘੁੰਮਦੇ ਰਹੇ, ਇਹਨਾਂ ਨੂੰ ਨਾ ਨੱਥ ਪਈ, ਨਾ ਕਿਤੇ ਸਾਂਭੇ ਗਏ, ਤਾਂ ਬਰਬਾਦ ਹੈ ਫਿਰ ਕਿਸਾਨ ਤਾਂ ਬਰਬਾਦ ਹੈ, ਜਾਂ ਫਸਲਾਂ ਹੀ ਨਹੀਂ ਰਹਿਣੀਆਂ। ਆਹ ਦੇਖਦੇ ਜਿਵੇਂ ਤੁਸੀਂ ਆਹ ਬੂਟੇ ਵੀ ਵਿੱਚ ਨੁਕਸਾਨ ਬੂਟਿਆਂ ਦਾ ਵੀ ਹੋ ਰਿਹਾ। ਤੇ ਮੈਂ ਤੁਹਾਨੂੰ ਦਿਖਾਣਾ ਇਹ ਸੁੱਖੇ ਦੇ ਨਾਲ ਖੇਤ ਆ, ਉੱਥੇ ਵੀ ਨੁਕਸਾਨ ਬਹੁਤ ਹੋਇਆ ਵਾ, ਤੁਹਾਨੂੰ ਉਹ ਵੀ ਦਿਖਾਣਾ ਮੈਂ।
ਬਸ ਇੱਥੇ ਚੱਲੋ।
ਅੱਛਾ
ਆ ਲਾਏ ਹੋਏ ਆ ਜੀ ਭਾਜੀ ਪਿਆਜ਼ ਆਪਾਂ ਸਾਰੇ, ਦੇਖੋ ਕਿਵੇਂ ਉਜਾੜਾ ਕਰਿਆ ਪਿਆ।
ਹਾਂ, ਆਹ ਸਾਰੇ ਹੀ ਬਰਬਾਦੀ ਕਰ ਦਿੱਤੀ।
ਉਹ ਸਾਰਾ ਉਧਰ ਕਣਕ ਵੀ ਖਾ ਲਈ, ਇੱਧਰ ਆ ਦੇਖੋ ਆ ਸਾਰਾ
ਆ ਸਾਰੇ ਪਿਆਜ਼ ਵੀ ਜਿਵੇਂ ਤੁਸੀਂ ਦੇਖ ਰਹੇ ਹੋ, ਆ ਸਾਰੇ ਪਿਆਜ਼ ਵੀ ਖਰਾਬ ਕਰਤੇ। ਇੱਧਰ ਵਿੱਚੋਂ ਆਹ ਸਾਰੇ ਆਏ, ਉਧਰ ਪਰਲੀ ਸਾਈਡ ਜਿਹੜੇ ਦੋ ਬੂਟੇ ਆ, ਉਹ ਦੋ ਬੂਟੇ ਵੀ ਬੂਟਿਆਂ ਦਾ ਵੀ ਨੁਕਸਾਨ ਕਰਤਾ।
ਬੂਟੇ ਭੰਨਤੇ ਉੱਥੇ ਜੀ,
ਆਹ ਪਿੱਛੇ ਵਾਲੀ ਸਾਈਡ ਆ ਦਿਖਾਈਆਂ, ਪਿੱਛੇ ਜਿਹੜੀ ਫਸਲ ਹੈ ਇਹ ਵੀ ਬਰਬਾਦ ਕਰ ਦਿੱਤੀ।
ਉਹ ਸਾਰੀ ਖਾ ਲਈ ਇੱਧਰੋਂ, ਪਾਸਾ ਕੁਝ ਵੀ ਨਹੀਂ ਛੱਡਿਆ ਆਪਣਾ।
ਦਿਖਾਈ ਇੱਧਰ।
ਸੋ ਇਹ ਹੈ ਵੀ ਜੇ ਕੋਈ ਨਾ ਹੱਲ ਹੋਇਆ ਸਾਡਾ, ਫਿਰ ਅਸੀਂ ਤਾਂ ਬਹੁਤ ਦੁਖੀ ਆ ਸੁੱਖੇ, ਹਨਾ?
ਬਹੁਤ ਜ਼ਿਆਦਾ ਜੀ।
ਫਿਰ ਤਾਂ ਕੋਈ ਹੱਲ ਨਹੀਂ ਹੈ ਕਿਸਾਨੀ ਦਾ, ਸਾਡੇ ਤਾਂ ਬਰਬਾਦੀ ਓ ਬਰਬਾਦੀ ਹੈ।
ਮਨ ਟੁੱਟਦਾ ਭਾਜੀ ਖੇਤੀ ਕਰਨ ਤੋਂ, ਤਾਂ ਹੀ ਆਪਣੇ ਮੁੰਡੇ ਹਟਦੇ ਜਾਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਤਾਂ ਇਹ ਨਹੀਂ ਖੇਤੀ ਕਰਦੇ, ਗਾਹਾਂ ਗਾਹਾਂ ਖੇਤੀ ਕਰਨੀ ਕਿਆ, ਖੇਤੀ ਨੂੰ ਤਾਂ ਪਹਿਲਾਂ ਹੀ ਸਾਰੇ ਕਹਿੰਦੇ ਵੀ ਖੇਤੀ 'ਚ ਕੋਈ ਬਚਦਾ ਨਹੀਂ ਹੈ।
ਨੌਜਵਾਨ ਪੀੜ੍ਹੀ ਤਾਂ ਹੀ ਨਹੀਂ ਖੇਤੀ ਕਰਦੀ ਆਪਣੀ। ਹੂੰ ਇਹ ਸਾਡਾ ਤਾਂ
ਪਰ ਜੇ ਕੋਈ ਮਿਹਨਤ ਕਰਕੇ ਮਾੜੀ ਮੋਟੀ ਕਾਮਯਾਬ ਕਰਦਾ ਵੀ ਹੈ ਤਾਂ ਮਗਰ ਤੇ ਆਹ ਕੰਮ ਹੁੰਦਾ,
ਪਹਿਲੇ ਹੀ ਨੁਕਸਾਨ ਬਹੁਤ ਹੋ ਰਿਹਾ,
ਨੁਕਸਾਨ ਤਾਂ ਪਹਿਲਾਂ ਹੀ ਹੋ ਜਾਂਦਾ। ਕਈ ਵਾਰ ਬੇਮੌਸਮੀ ਬਾਰਿਸ਼ ਪੈ ਜਾਂਦੀ, ਕਈ ਵਾਰ ਪੈਂਦੀ ਹੋਈ ਨਹੀਂ, ਕਈ ਵਾਰ ਜ਼ਿਆਦਾ ਪੈ ਜਾਂਦੀ, ਜਾਂ ਜ਼ਿਆਦਾ ਪੈ ਜਾਂਦੀ ਤਾਂ ਵੀ ਬਰਬਾਦੀ ਹੋ ਜਾਂਦੀ। ਜੇ ਮਾੜੀ ਮੋਟੀ ਕੋਈ ਕਿਸੇ ਵੀ ਤਰੀਕੇ ਨਾਲ ਕੋਈ ਬਚ ਜਾਵੇ ਜਿਹੜਾ ਜਿਹੜਾ ਡੱਕਾ, ਉਹਨੂੰ ਫਿਰ ਇਹ ਅਵਾਰਾ ਜਿਹੜੇ ਪਸ਼ੂ ਹੈ ਇਹ ਬਰਬਾਦ ਕਰਦੇ।
ਉਹ ਖਰਾਬ ਕਰ
ਸੋ ਬਾਈ ਬਾਹਲੇ ਹੀ ਦੁਖੀ ਹੈ ਅਸੀਂ ਤਾਂ ਇਸ ਚੀਜ਼ ਤੇ।
ਆ। ਹੁਣ ਇੰਨੀ ਮਿਹਨਤ ਲਾ ਕੇ ਹੁਣ ਪਿਆਜ਼ ਲਾਏ ਸੀਗੇ, ਬਹੁਤ ਸਾਰੇ ਖਰਾਬ ਕਰਤੇ।
ਬਿਲਕੁਲ। ਬਾਕੀ ਗਊਸ਼ਾਲਾ ਵਾਲਿਆਂ ਦੀ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਪਤਾ ਨਹੀਂ ਬਾਈ, ਹੋ ਸਕਦਾ ਉਹਨਾਂ ਦੀ ਕੋਈ ਮਜਬੂਰੀ ਵੀ ਹੋ ਸਕਦੀ, ਆਪਾਂ ਕਿਸੇ ਨੂੰ ਗਲਤ ਨਹੀਂ ਬੋਲਦੇ, ਪਰ ਜਾਣੀ ਇਹ ਜ਼ਰੂਰ ਆ ਵੀ ਸਾਤੋਂ ਤਕਰੀਬਨ ਅੱਧਾ ਕਿਲੋਮੀਟਰ ਦੀ ਦੂਰੀ ਤੇ ਉਹ ਜਿਹੜੀ ਗਊਸ਼ਾਲਾ ਹੈ ਤੇ ਪਸ਼ੂ ਉੱਥੇ ਲੈ ਨਹੀਂ ਰਹੇ ਉਹ। ਇਹ ਗੱਲ 'ਚ ਕੋਈ ਝੂਠ ਨਹੀਂ ਹੈਗਾ, ਹੈ ਨਾ ਸੁੱਖੇ? ਇਹ ਤਾਂ ਸੱਚਾਈ ਹੈ।
ਕਿਉਂਕਿ ਇਹਦਾ ਸੱਚਾਈ ਆ, ਕਿਉਂਕਿ ਉਹਨਾਂ ਕੋਲੋਂ ਹੁਣ ਆਪਣੀ ਜ਼ਮੀਨ ਵੀ ਦਿੱਤੀ ਹੋਈ ਆ ਉਹਨਾਂ ਨੂੰ, ਇਹ ਫਿਰ ਉਹਨਾਂ ਨੂੰ ਕਰਨਾ ਵੀ ਚਾਹੀਦਾ ਸਾਰਾ ਕੁਝ, ਹਨਾ।
ਹਾਂ
ਜੇ ਆਪਾਂ ਹੁਣ ਉੱਥੇ ਡੰਗਰ ਕੋਈ ਮੰਨ ਲਓ ਇਦਾਂ, ਹੁਣ ਪਹਿਲੀ ਗੱਲ ਤਾਂ ਆਪਣੇ ਪਿੰਡ 'ਚ ਤਾਂ ਕੋਈ ਛੱਡਦਾ ਹੈ ਨਹੀਂ, ਬਾਹਰੋਂ ਲੋਕ ਆ ਕੇ ਇੱਥੇ ਆਪਣੇ ਬਾਹਰ ਲਾ ਜਾਂਦੇ ਆ, ਉਹ ਫਿਰ ਪਸ਼ੂ ਆ ਕੇ ਖਰਾਬ ਕਰਦੇ ਆ।
ਬਿਲਕੁਲ ਬਿਲਕੁਲ। ਹਾਂ, ਇਹ ਕੋਈ ਇਹ ਨਹੀਂ ਹੈਗਾ ਵੀ ਮਤਲਬ ਸਾਡੇ ਪਿੰਡਾਂ ਦੇ ਨੇ ਕਿਸੇ ਨੇ ਛੱਡ ਦਿੱਤਾ ਆਪਣਾ ਵੀ ਪਸ਼ੂ ਆਪਣੇ ਕਿਸੇ ਨੇ ਛੱਡ ਦਿੱਤੇ, ਆਪਣੇ ਪਿੰਡ ਦਾ ਹੀ ਕੋਈ ਏਦਾਂ ਛੱਡੂਗਾ ਤਾਂ ਫਿਰ ਛੱਡਣਾ ਅਸੀਂ ਅਸੀਂ ਨਹੀਂ ਛੱਡਣਾ, ਜਾਂ ਜਿਹਨਾਂ ਕਿਸੇ ਦੇ ਹੋਰ ਦੇ ਵੀ ਨੁਕਸਾਨ ਹੋਵੇ ਕਿਸੇ ਨੇ ਨਹੀਂ ਛੱਡਣਾ, ਹੈ ਨਾ?
ਪਿੰਡ ਦੇ ਵਿੱਚ ਕੋਈ ਨਾ ਕੋਈ ਦੱਸੇ ਦਿੰਦਾ ਕਿ ਉਹ ਫਲਾਣੇ ਨੇ ਛੱਡਿਆ, ਕਿਉਂਕਿ ਸਾਡੇ ਜਿਹੜੇ ਪਸ਼ੂ ਹੈਗੇ ਆ ਹੁਣ ਇਹ ਬਾਹਰੋਂ ਆ ਕੇ ਲੋਕ ਨਾ ਜਿੱਦਾਂ ਦੁੱਧ ਪੀ ਕੇ ਬਾਅਦ ਚੋਂ ਸਾਡੇ ਜਿੱਦਾਂ ਮੰਨ ਲਓ ਹੁਣ ਸਾਡਾ ਇਲਾਕਾ ਇੱਧਰ ਪਿੱਛੇ ਪੈ ਜਾਂਦਾ, ਇੱਥੇ ਲਾ ਜਾਂਦੇ ਆ।
ਬਿਲਕੁਲ ਪਤਾ ਲੱਗ ਜਾਂਦਾ ਪਰ ਬਾਹਰੋਂ। ਬਿਲਕੁਲ। ਹਾਂ, ਇੱਕ ਗੱਲ ਇਹ ਵੀ ਅਸੀਂ ਵੀਡੀਓ ਰਾਹੀਂ ਜ਼ਰੂਰ ਕਹਿਣਾ ਚਾਹੁੰਦੇ ਵੀ ਜੇ ਕੋਈ ਬੰਦਾ ਅਸੀਂ ਆਪਣੇ ਏਰੀਏ ਦੇ ਵਿੱਚ, ਤੁਸੀਂ ਵੀ ਸਾਰੇ ਆਪਣੇ ਸਾਰੇ ਜਿਹੜੇ ਵੀ ਕਿਸਾਨ ਭਰਾ ਸਾਡੇ ਸੁਣ ਰਹੇ, ਬਈ ਜਿਹੜਾ ਵੀ ਕੋਈ ਬੰਦਾ ਤੁਹਾਨੂੰ ਅਵਾਰਾ ਪਸ਼ੂ ਲੈ ਕੇ ਜਾਂਦਾ ਕਿਤੇ ਇਦਾਂ ਟੱਕਰਦਾ ਤਾਂ ਉਹਨੂੰ ਜ਼ਰੂਰ ਪੁੱਛੋ ਬਾਈ ਕਿੱਥੇ ਲੈ ਕੇ ਚੱਲਿਆ ਜਾਂ ਕਿੱਥੋਂ ਲੈ ਕੇ ਆਇਆ ਜਾਂ ਕਿੱਥੇ ਛੱਡਣ ਜਾ ਰਿਹਾ, ਕਿਉਂਕਿ ਫਸਲਾਂ ਦੀ ਤਬਾਹੀ ਇਹ ਅਵਾਰਾ ਪਸ਼ੂ ਜਿਹੜੇ ਅਸੀਂ ਪਹਿਲਾਂ ਇਹਨਾਂ ਦਾ ਸੁੱਖੇ ਦੁੱਧ ਪੀਂਦੇ ਰਹਿੰਦੇ ਹਨਾ,
ਹੂੰ ਬਾਅਦ ਵਿੱਚ ਛੱਡ ਦਿੰਦੇ ਆ ਉਹਨਾਂ ਨੂੰ।
ਬਾਅਦ ਚ ਜਦ ਦੇਖਿਆ ਵੀ ਉਹ ਪਸ਼ੂ ਦੁੱਧ ਦੇਣ ਤੋਂ ਹਟ ਗਿਆ, ਫਿਰ ਅਵਾਰਾ ਪਸ਼ੂ ਅਸੀਂ ਇਦਾਂ ਖੋਲ ਦਿੰਦੇ ਜਿੱਦਾਂ ਵੀ ਕੋਈ ਗੱਲ ਨਹੀਂ, ਸਾਡੇ ਪਾਪੇ ਦੀ ਉਹ ਜ਼ਮੀਨ ਹੈ, ਵੀ ਕੋਈ ਗੱਲ ਨਹੀਂ ਜਾ ਕੇ ਜਿੱਧਰ ਮਰਜ਼ੀ ਚੁਗ ਲਵੇ।
ਹੂੰ।
ਪਰ ਇਹ ਇਹ ਅਸੀਂ ਵਾਰਨਿੰਗ ਦਿੰਦੇ ਵੀ ਜੇ ਕਿਸੇ ਕੋਈ ਬੰਦਾ ਅਸੀਂ ਦੇਖ ਲਿਆ ਆਪਣੇ ਏਰੀਏ ਦੇ ਵਿੱਚ, ਫਿਰ ਅਸੀਂ ਕੁੱਟੂਗੇ ਘੱਟ, ਘੜੀਸੂਗੇ ਜ਼ਿਆਦਾ। ਧੰਨਵਾਦ। ਗਾਈਆਂ ਦਾ ਬਹੁਤ ਜ਼ਿਆਦਾ ਯਾਰ। ਹਾਂ, ਭੈਣ ਚੋ ਆ ਤਾਂ ਉਹ ਉੱਥੇ ਤਾਂ ਸਾਡਾ ਪਰਲੇ ਪਾਸੇ ਤੋਂ ਨਾ ਇਹਦੇ ਸੁੱਖੇ ਦੇ ਵੀ ਇੱਥੇ ਉੱਪਰ ਤੇ ਉੱਤਰ ਕੇ ਇੱਥੇ ਨਾਲ ਨਾਲ ਜਾ ਕੇ ਤੇ ਪੂਰੇ ਭੈਣ ਚੋ ਪੈਰ ਤਾਂ ਇਹ ਕਿੱਥੇ ਹੋਣੀ ਹੁਣ?
ਇਹ ਤਾਂ ਵੱਢ ਕੇ ਜਾ ਤੂੰ ਡੰਗਰਾਂ ਨੂੰ ਪਾ ਦੇ ਇੰਨੀ ਕੁ ਤਾਂ।
ਹੈਂ,
ਹਰੇ ਹਰੇ ਆ।
ਆ ਦੇਖੋ ਵੀ ਜੇ ਇੰਨਾ ਨੁਕਸਾਨ ਹੋਣਾ ਤਾਂ ਆਪੇ ਫੇ ਬੰਦੇ ਦਾ ਦਿਲ ਦੁਖੀ ਹੁੰਦਾ, ਸੋ ਕੋਈ ਫਾਇਦਾ ਨਹੀਂ ਹੈਗਾ, ਸਾਲਾ ਨੁਕਸਾਨ ਹੈ ਸਾਡਾ ਤਾਂ ਬਾਈ।
ਉਹ ਵੀ ਖਾਣੀ ਆ।
ਹੈ ਪ੍ਰਧਾਨ, ਮੈਂ ਕਹਿੰਦਾ ਤਾਂ ਮੈਂ ਕਿਹਾ ਵੀ ਸਾਡਾ ਸਾਲਾ ਯਾਰ ਦੋ ਕਿਲੋਮੀਟਰ, ਅੱਧਾ ਕਿਲੋਮੀਟਰ ਦੂਰ ਕੋਈ ਗਊਸ਼ਾਲਾ ਹੈ, ਸਾਨੂੰ ਸਾਲਾ ਕੋਈ ਫਾਇਦਾ ਨਹੀਂ ਉਹਦਾ। ਉਹ ਤਾਂ ਚੱਲ ਪਿਆ ਕਿੰਨਾ ਕਿੱਥੇ ਨੂੰ ਲੱਗਿਆ ਕਰਨਾ, ਨਾਲ ਮਾੜਾ ਜਿਹਾ ਜਾਇਆ ਕਰਨਾ ਅਸੀਂ।
ਉਹ ਨਹੀਂ ਚੱਲ ਮੈਂ ਕਰਾ ਲੈਂਦਾ। ਨਹੀਂ ਫਿਰ ਚੱਲ ਮੈਂ ਪਿਆ ਹੁੰਦਾ ਵੀ ਚੱਲ ਫੋਨ ਤੇਲ ਹੈਗਾ ਬੰਦਾ ਕਿ ਜਦੇ ਚੱਲ ਜਾਂਦਾ ਬੰਦਾ।
ਆਹੋ, ਚੱਲ ਕੋਈ ਨਾ, ਮੈਨੂੰ ਫੋਨ ਕਰ ਦੀ ਜਿੱਦਾਂ ਠੀਕ।
ਚੱਲ ਠੀਕ ਹੈ।